ਪਰਚਿਆਂ ਦੀ ਨਾ ਗਿਣਤੀ, ਪਰਚੇ ਮੈਂ ਨਹੀਂ ਗਿਣ ਸਕਦਾ, ਮੈਨੂੰ ਲੱਗਦਾ ਦਰਜਨ ਹੀ ਹੈ, ਦਰਜਨ ਹੀ।
ਹੂੰ।
ਤੇ ਕਈਆਂ 'ਚ ਤਾਂ ਮੈਂ ਹੁਣ ਵੀ ਸ਼ਾਇਦ ਭਗੌੜਾ ਕਈ ਪਰਚਿਆਂ 'ਚ, ਹਾਂ, ਜਿਹਦੇ 'ਚ ਵੱਧ ਤੋਂ ਵੱਧ ਪਰਚੇ ਤਿੰਨ ਸੌ ਸੱਤ ਦੇ ਆ।
ਅੱਜ ਵੀ? ਅੱਛਾ, ਤਿੰਨ ਸੌ ਸੱਤ ਤੱਕ ਦੇ ਪਰਚੇ ਵੀ ਦਰਜ ਆ ਤੁਹਾਡੇ ਤੇ?
ਤਿੰਨ ਸੌ ਸੱਤ ਦੇ ਜ਼ਿਆਦਾ ਹੈ। ਤਿੰਨ ਸੌ ਸੱਤ ਦੇ ਬਠਿੰਡਾ ਜੇਲ੍ਹ ਦੇ ਵਿੱਚ ਮੈਂ ਬੰਦ ਸੀ ਭਾਈ ਬਖਤੌਰ ਵਾਲੀ ਘਟਨਾ 'ਚ, ਉਹ 'ਤੇ ਤਿੰਨ ਸੌ ਸੱਤ ਦਾ ਸੀ।
ਹੂੰ।
ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ, ਉਹਦੇ 'ਚ ਸੱਤ ਦਾ ਸੀ।
ਹੂੰ।
ਮਾਨ ਵਾਲੇ ਰੇਲਵੇ ਸਟੇਸ਼ਨ ਤੇ ਗੋਲੀ ਚੱਲੀ, ਉਹਦੇ 'ਚ ਤਿੰਨ ਸੌ ਸੱਤ ਦਾ ਸੀ।
ਹੂੰ।
ਚੰਡੀਗੜ੍ਹ ਦੇ ਵਿੱਚ ਲਾਠੀ ਚਾਰਜ ਹੋਇਆ, ਚਾਰ ਪਰਚੇ ਤਿੰਨ ਸੌ ਸੱਤ ਦੇ ਉਹਦੇ 'ਚ ਸੀਗੇ।
ਹੂੰ।
ਯਾਨੀ ਤਿੰਨ ਸੌ ਸੱਤ ਦੇ ਪਰਚੇ ਬਹੁਤ ਆ।
ਹੂੰ।
ਤੇ ਤਿੰਨ ਸੌ ਸੱਤ ਦੇ ਪਰਚੇ ਮੇਰੇ ਪਏ ਹੋਏ ਆ ਤੇ ਬਹੁਤ ਸਾਰੇ ਕੇਸਾਂ ਜਿਹੜੇ ਉਦੋਂ ਛੋਟੀਆਂ ਧਾਰਾ ਮੰਨਦੇ ਨੇ, ਉਹਨਾਂ ਦੇ ਵਿੱਚ ਮੈਂ ਭਗੌੜਾ ਵੀ।
ਹੂੰ।
ਤੇ ਮੇਰੇ ਖਿਆਲ 'ਚ ਦਰਜਨ ਦੇ ਲਗਭਗ ਰੇਲਵੇ ਦੇ ਪਰਚੇ ਆ ਹਾਂ, ਤੇ ਪਰਚਿਆਂ ਦੀ ਹੁਣ ਕਿਤੇ ਪੈਣਗੇ ਫਿਰ ਜਦੋਂ ਲੜਾਂਗੇ ਅਸੀਂ।
ਤੁਹਾਡੇ ਤੇ? ਹੂੰ।
ਜਿਹੜੇ ਹੁਣ ਸਾਨੂੰ ਪਰਚਿਆਂ ਦੇ ਤਾਂ ਐਂ ਵੀ ਸਾਨੂੰ ਪਤਾ ਹੈ, ਜਦੋਂ ਪਤਾ ਹੈ ਸਾਨੂੰ ਇਸ ਕੰਮ 'ਚ ਪਏ ਆ, ਪਰਚੇ ਤਾਂ ਹੋਣਗੇ।
ਹੂੰ। ਹੂੰ। ਅੱਛਾ, ਪਰਚੇ ਤੇ ਇਹ ਵੀ ਇੱਕ ਸਵਾਲ ਉੱਠ ਖੜਦਾ ਵੀ ਫਿਰ ਪੁਲਿਸ ਗ੍ਰਿਫਤਾਰ ਕਿਉਂ ਨਹੀਂ ਕਰਦੀ ਤੁਹਾਨੂੰ? ਹੋ ਸਕਦਾ ਮਿਲਕੀ ਸਟੇਟ ਨਾ ਕਰਵਾਏ ਹੋਣ।
ਦੇਖੋ, ਇਹ ਤਾਂ ਨਹੀਂ ਪਤਾ ਵੀ ਪੁਲਿਸ ਕਿਉਂ ਨਹੀਂ ਗ੍ਰਿਫਤਾਰ ਕਰਦੀ, ਇਹ ਨਹੀਂ ਸਾਨੂੰ ਪਤਾ, ਪਰ ਜਦੋਂ ਗ੍ਰਿਫਤਾਰ ਕਰਦੀ ਆ ਉਦੋਂ ਸਾਰੇ ਪਰਚੇ ਪਾਉਂਦੀ ਹੁੰਦੀ ਆ ਉਹ, ਜਿਹੜੇ ਪਿਛਲੇ ਪਏ ਨੇ ਪਾਉਂਦੀ ਹੈ, ਜਿੱਦੇ ਗ੍ਰਿਫਤਾਰ ਕਰ ਲਏ, ਫੜ ਲਏ, ਜੇਲ੍ਹ 'ਚ ਗਏ।
ਹੂੰ। ਹੂੰ। ਹੂੰ।
ਤੈਨੂੰ ਮੈਂ ਇੱਕ ਉਦਾਹਰਨ ਦਿੰਦਾ ਵੀ ਦੋ ਹਜ਼ਾਰ ਆਪਣੀ ਬਣੀ ਸੀ ਇਹਦੀ ਸਰਕਾਰ ਅਮਰਿੰਦਰ ਦੀ ਦੋ ਹਜ਼ਾਰ
ਹਾਂਜੀ। ਦੋ ਹਜ਼ਾਰ ਦੋ ਦੇ ਵਿੱਚ? ਦੋ ਹਜ਼ਾਰ ਦੋ ਜਿਹੜੀ ਦੁਬਾਰੇ ਹੁਣ ਦੋ ਹਜ਼ਾਰ ਸਤਾਰਾਂ ਦੀ ਗੱਲ, ਦੋ ਹਜ਼ਾਰ ਸਤਾਰਾਂ ਚ।
ਨਹੀਂ, ਦੁਬਾਰੇ ਦੁਬਾਰੇ ਦੋ ਹਜ਼ਾਰ ਸਤਾਰਾਂ 'ਚ ਬਣੀ ਹੈ। ਤੇ ਉਦੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ ਦੋ ਹਜ਼ਾਰ ਸ਼ਾਇਦ ਸੋਲਾਂ ਸੋਲਾਂ ਦੀ ਇਹ ਗੱਲ ਹੈ ਵੀ ਨਾਭੇ ਦੀ ਕੇਸ ਜੇਲ੍ਹ 'ਚ ਸਾਨੂੰ ਬੰਦ ਕਰਤਾ।
ਜੀ। ਹੂੰ। ਜੀ।
ਕਣਕ ਦੇ ਤੇ ਇੱਕ ਧਰਨੇ ਲੱਗੇ ਹੋਏ ਸੀ, ਨਾਭੇ ਦੀ ਜੇਲ੍ਹ 'ਚ ਬੰਦ ਕੀਤਾ। ਉਦੋਂ ਮੇਰੇ ਤੇ ਬਰਨਾਲੇ ਤਿੰਨ ਸੌ ਸੱਤ ਦਾ ਪਰਚਾ ਦਰਜ ਸੀ, ਬਰਨਾਲੇ ਸੀ, ਪਤਾ ਨਹੀਂ ਕਿਤੇ ਹੋਰ ਸੀ।
ਜੀ। ਹੂੰ।
ਮੈਂ ਜੇਲ੍ਹ ਸੁਪਰਡੈਂਟ ਨੂੰ ਕਿਹਾ ਵੀ ਉਹ ਵੀ ਪਰਚਾ ਮੇਰੇ ਤੇ ਪਵਾ ਦਿਓ,
ਹੂੰ।
ਉਹ ਤਿੰਨ ਸੌ ਸੱਤ ਦਾ ਪਰਚਾ ਵੀ ਤੁਸੀਂ ਮੇਰੇ ਤੇ ਪਵਾ ਦਿਓ, ਫਿਰ ਇਕੱਠੀ ਨਿਪਟ ਲਾਂਗੇ।
ਹੂੰ। ਹੂੰ।
ਯਾਨੀ ਉਹਨਾਂ ਨੇ ਮੈਨੂੰ ਸੱਤ ਇਕਵੰਜਾ 'ਚ ਹੀ ਰੱਖਿਆ, ਤਿੰਨ ਸੌ ਸੱਤ ਦਾ ਪਰਚਾ ਪਾਇਆ ਨਹੀਂ, ਮੈਂ ਜੇਲ੍ਹ 'ਚ ਬੰਦ ਹੋ ਕੇ ਨਿਕਲ ਕੇ ਬਾਹਰ ਆ ਗਿਆ। ਤੁਸੀਂ ਕਹਿੰਦੇ ਵੀ ਪਰਚਾ ਨਹੀਂ ਗ੍ਰਿਫਤਾਰ ਨਹੀਂ ਕਰਦਾ, ਉਹ ਪਰਚੇ, ਇਹ ਇੱਕ ਮੇਰੀ ਉਦਾਹਰਨ ਨਹੀਂ, ਸਾਡੀਆਂ ਹੋਰ ਵੀ ਉਦਾਹਰਨਾਂ ਨੇ ਬਹੁਤ ਸਾਰੇ ਆਗੂਆਂ ਦੀਆਂ।
ਹੂੰ। ਹੂੰ।
ਪਰਚੇ ਪਏ ਹੁੰਦੇ ਨੇ, ਅਸੀਂ ਜੇਲ੍ਹ 'ਚ ਬੰਦ ਹੁੰਦੇ ਹਾਂ, ਉਹ ਜਿਹੜੀਆਂ ਫਾਈਲਾਂ ਨੇ ਉਹ ਚੱਕਦੀ ਨਹੀਂ, ਉਹ ਜਦੋਂ ਉਦੋਂ ਕੱਢਦੇ ਨੇ ਜਦੋਂ ਸਾਡੀ ਉਹ ਕੇਸ 'ਚ ਜ਼ਮਾਨਤ ਨੇ, ਫਿਰ ਦੁਬਾਰੇ ਦੂਜਾ ਪਾਉਂਦੇ ਨੇ।
ਹੂੰ।
ਪਰ ਮੇਰੇ ਤੇ ਇਹ ਉਦੋਂ ਨਹੀਂ ਪਾਇਆ,
ਹੂੰ। ਉਹ ਨਹੀਂ ਪਾਇਆ ਹੈ?
ਨਹੀਂ। ਹਾਂ, ਉਹ ਹੁਣ ਪਤਾ ਨਹੀਂ ਚੱਲੀ ਜਾਂਦਾ, ਪਤਾ ਨਹੀਂ ਕਿੱਧਰ ਆ, ਪਤਾ ਨਹੀਂ ਕੀ ਆ, ਮੈਨੂੰ ਨਹੀਂ ਪਤਾ।
ਤਰੀਕਾਂ ਤੇ ਜਾਂਦੇ ਹੋ ਤੁਸੀਂ?
ਇਹ ਤਾਂ ਹਾਂ, ਤਰੀਕਾਂ ਤਰੂਕਾਂ ਦੇ ਨਹੀਂ ਕਿਤੇ ਜਾਂਦਾ ਮੈਂ।
ਹੂੰ।
ਤਰੀਕਾਂ ਉਹ ਜਾਂਦੇ ਆ ਜਿਹੜਿਆਂ ਦੇ ਅਸੀਂ, ਜਿਨ੍ਹਾਂ ਦੇ ਅਸੀਂ ਸੰਮਨ ਉਹਨਾਂ ਨੇ ਭੇਜਤੇ, ਅਸੀਂ ਫੜ ਲਏ, ਉਹ ਤਰੀਕਾਂ ਤੇ ਅਸੀਂ ਜਾਂਦੇ ਆ।
ਹੂੰ। ਹੂੰ। ਠੀਕ ਹੈ।
ਜਿਹੜੀਆਂ ਦੇ ਸੰਮਨ ਨਹੀਂ ਆਏ ਹੋਏ ਜਾਂ ਅਸੀਂ ਨਹੀਂ ਫੜੇ, ਜਾਂ ਪਿੱਛੋਂ ਉਹਨਾਂ ਨੇ ਕਰਤਾ, ਦੋ ਵਾਰੀ ਆ ਕੇ ਕਿਹਾ ਕਿ ਭਗੌੜਾ ਕਰਾਰ ਦਿੱਤਾ, ਉਹ ਤਾਂ ਹੁਣ ਜਿੱਦਾਂ ਕੇਸ ਪੈਣਗੇ ਉੱਦਾਂ ਹੀ ਫੜਨਗੇ, ਉੱਦਾਂ ਹੀ ਹੋਣਗੇ, ਕਰਨਗੇ।
ਹੂੰ। ਭਗੌੜੇ ਤਾਂ ਨੋਟਿਸ ਲੱਗ ਜਾਂਦੇ, ਭਗੌੜੇ ਤਾਂ ਫੜਨ ਲਈ ਪੁਲਿਸ ਆਏ ਹੋ ਜਾਂਦਾ ਸਾਰਾ ਕੁਛ, ਤੁਹਾਨੂੰ ਫਿਰ ਵੀ ਨਹੀਂ ਫੜਦੀ।
ਇਹ ਤਾਂ ਹੁਣ ਸਰਕਾਰ ਨੂੰ ਪੁੱਛੋ ਤੁਸੀਂ, ਪੁਲਿਸ ਨੂੰ ਪੁੱਛੋ। ਨਾਲ ਇਹ ਸਰਕਾਰ ਦਾ ਤਾਂ ਹੈ ਨਹੀਂ ਭਗੌੜੇ, ਤਾਂ ਦੂਜੀ ਸਰਕਾਰ ਜਿਹੜੀ ਇਹ ਤੋਂ ਪਹਿਲਾਂ ਲੱਗੀ ਅਮਰਿੰਦਰ ਦੀ, ਉਹਦੇ ਕੀਤੇ ਹੋਇਆ।
ਹੂੰ।
ਇਹ ਲਿਹਾਜੀ ਕਰਕੇ ਵੀ ਛੱਡ ਸਕਦੇ ਹੋ, ਗੁਆਂਢੀ ਕਰਕੇ।
ਲਿਹਾਜੀ ਕਰਕੇ ਇਹ ਤਾਂ ਕਾਹਨੂੰ ਛੱਡਦੇ ਨੇ ਪੁਲਿਸ, ਸਰਕਾਰ ਕਾਨੂੰਨ ਛੱਡਦਾ ਹੁੰਦਾ ਕਦੇ ਕਿਸੇ ਨੂੰ ਲਿਹਾਜੀ ਕਰਕੇ?
ਹੂੰ
ਜਨਤ ਇਹ ਮੇਰੀ ਨਹੀਂ ਵੀ ਮੈਂ ਇਕੱਲੇ ਤੇ, ਮੇਰੇ ਤੇ ਨਹੀਂ ਇਕੱਲੇ ਤੇ।
ਹੂੰ ਜੀ ਜੀ
ਇਹ ਹੁਣ ਅਸੀਂ ਕਿੰਨੇ ਆ ਦਿੱਲੀ ਵਾਲੇ ਮੋਰਚੇ ਦੇ ਵਿੱਚ, ਸਾਡੇ ਤੇ ਪਰਚੇ ਤਾਂ ਸਾਰਿਆਂ ਤੇ ਪਏ ਹੋਏ ਆ।
ਹੂੰ ਹੂੰ
ਹੁਣ ਬੀਜੇਪੀ ਦੇ ਕਿਹਦੇ ਨਾਲ ਲਿਹਾਜ਼ ਹੈ?
ਹੂੰ
ਬੀਜੇਪੀ ਦੀ ਕਿਸੇ ਨਾਲ ਲਿਹਾਜ਼ ਤਾਂ ਹੈ ਨਹੀਂ।
ਨਹੀਂ ਹੈਗੀ।
ਚੱਲ ਜੇ ਮੇਰੇ ਨਾਲ ਲਿਹਾਜ਼ ਹੋਊ ਤੇ ਕੁਲਵੰਤ ਸੰਧੂ ਨਾਲ ਨਹੀਂ, ਰਾਜੇਵਾਲ ਨਾਲ ਨਹੀਂ, ਉਹਨਾਂ ਦੇ ਪਰਚੇ ਪਏ ਨੇ, ਜੋਗਿੰਦਰ ਯਾਦਵ ਨਾਲ ਤਾਂ ਨਹੀਂ ਕੋਈ ਲਿਹਾਜ਼।
ਹੂੰ ਹੂੰ
ਜਾਣੀ ਇਹ ਜਨਤਕ ਮੂਵਮੈਂਟ ਦੇ ਵਿੱਚ ਉਹਨਾਂ ਦਾ ਇਹ ਡਰ ਹੁੰਦਾ ਵੀ ਜਨਤਾ ਨੂੰ ਵਿਰੋਧ ਕਰਨ ਵਾਸਤੇ ਉਦੋਂ ਐਂ ਕਹਿੰਦੇ ਪਰਚੇ ਪਾ ਕੇ ਰੱਖ ਲਓ, ਜਿੱਦੇ ਲੋੜ ਹੋਊ ਤੇ ਕੱਢ ਲਾਂਗੇ।
ਹੂੰ
ਇਹ ਸਰਕਾਰ ਦੀ ਆਪਦੀ ਪਾਲਿਸੀ, ਆਪਦੀ ਟੈਂਡੈਂਸੀ ਉਹਨਾਂ ਦੀ ਕੀ ਹੈ ਉਹ, ਇਹ ਸਾਨੂੰ ਨਹੀਂ ਪਤਾ। ਇਹ ਤਾਂ ਤੁਹਾਨੂੰ ਪਤਾ ਨਾ ਸਰਕਾਰ ਨੂੰ ਵੀ ਇਹ ਪਤਾ ਝੂਠੇ ਪਰਚੇ ਪਾਏ ਆ।
ਹੂੰ ਹੂੰ
ਹੁਣ ਦਿੱਲੀ ਅਸੀਂ ਨੇ ਕੀ ਕੀਤਾ? ਨਾ ਅਸੀਂ ਲਾਲ ਕਿਲੇ ਤੇ ਗਏ, ਨਾ ਅਸੀਂ ਅੰਦਰ ਗਏ। ਅਸੀਂ ਜਿੱਥੇ ਤੱਕ ਦਾ ਸਾਡਾ ਮਤਾ ਰੂਟ ਤੇ ਤੇ ਅਸੀਂ ਮਾਰਚ ਕਰਕੇ ਵਾਪਸ ਆ ਗਏ।
ਹੂੰ
ਕੋਈ ਭੰਨ ਨਹੀਂ, ਕੋਈ ਤੋੜ ਨਹੀਂ, ਕੋਈ ਨਫਾ ਨਹੀਂ, ਕੋਈ ਨੁਕਸਾਨ ਨਹੀਂ। ਪਰਚਾ ਤਾਂ ਮੈਨੂੰ ਤਾਂ ਇਹ ਵੀ ਨਹੀਂ ਪਤਾ ਸਾਨੂੰ ਧਾਰਾਵਾਂ ਕਿਹੜੀਆਂ ਲਾਈਆਂ ਨੇ, ਸਾਨੂੰ ਤਾਂ ਸ਼ੱਕ ਹੈ ਕਿਤੇ ਯੂਏਪੀ ਨਾਲ ਉਹ ਉਹਨਾਂ ਦਾ।
ਹੂੰ
ਇਸ ਕਰਕੇ ਉਹ ਕੰਮ ਉਹਨਾਂ ਦਾ, ਸਰਕਾਰਾਂ ਦਾ ਕੰਮ ਹੈ। ਸਾਡਾ ਕੰਮ ਐਜੀਟੇਸ਼ਨ ਕਰਨਾ। ਜਿੱਦਾਂ ਉਹਨਾਂ ਪਾਸੇ ਕਿਸੇ ਪਰਚੇ 'ਚ ਫੜ ਕੇ ਲੈ ਜਾਣਗੇ, ਗ੍ਰਿਫਤਾਰ ਕਰ ਲੈਣਗੇ, ਕੇਸ ਭੁਗਤ ਲਾਂਗੇ, ਜੇਲ੍ਹਾਂ 'ਚ ਬੰਦ ਹੋ ਜਾਣਗੇ।
ਸਿੱਖ ਧਰਮ ਦੇ ਕਹਿੰਦੇ ਵੀ ਸਿੱਖ ਸਿੱਖਾਂ ਦੇ ਖਿਲਾਫ ਰਹੇ ਆ ਕਾਮਰੇਡ, ਤੁਹਾਡੀ ਜਥੇਬੰਦੀ ਵੀ ਜਿਹੜੀ ਹੈ ਉਸ ਮੂਵਮੈਂਟ ਨਾਲ ਜੁੜੀ ਵੀ ਹੈ, ਵੀ ਸਿੱਖਾਂ ਦੇ ਖਿਲਾਫ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਉਦੋਂ ਵੀ ਇਹਨਾਂ ਨੇ ਖੁਸ਼ੀਆਂ ਮਨਾਈਆਂ। ਉਸ ਤੋਂ ਬਾਅਦ ਲਗਾਤਾਰ ਸਰਕਾਰੀ ਅਸਾਲਟਾਂ ਦੇ ਨਾਲ, ਰਾਈਫਲਾਂ ਦੇ ਨਾਲ ਸਿੱਖਾਂ ਦਾ ਕਤਲ ਕੀਤਾ। ਕਿੰਨੀ ਕੁ ਸੱਚਾਈ ਹੈ ਗੱਲ?
ਦੇਖੋ, ਇਹ ਤਾਂ ਉਹਨਾਂ ਨੂੰ ਪੁੱਛਣ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ, ਜਿਹੜੇ ਰਫਲਾਂ ਚੱਕੀਆਂ ਨੇ, ਜਿਹੜੇ ਕਾਮਰੇਡ ਨੇ।
ਜੀ।
ਮੈਂ ਭਾਰਤੀ ਕਿਸਾਨ ਏਕਤਾ ਦਾ ਸੂਬਾ ਪ੍ਰੈਜ਼ੀਡੈਂਟ ਹਾਂ।
ਜੀ।
ਮੇਰੇ ਨਾਲ ਤੁਸੀਂ ਉਸ ਹੈਸੀਅਤ ਗੱਲ ਕਰੋ। ਭਗਤ ਸਿੰਘ ਦੀ ਵਿਚਾਰਧਾਰਾ ਕਿਹੜੀ ਹੈ, ਮੈਂ ਇਸ ਨੂੰ ਪ੍ਰਵਾਨ ਕਰਦਾ, ਇਹਨੂੰ ਮੰਨਦਾ।
ਜੀ ਹੂੰ
ਉਹ ਮੇਰੇ ਤੇ ਸਵਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਵਾਲ ਉਹਨਾਂ ਤੇ ਹੈ ਜਿਨ੍ਹਾਂ ਲੋਕਾਂ ਨੇ ਉਦੋਂ ਇਹ ਸਾਰਾ ਕੁਝ ਕੀਤਾ।
ਜੀ ਜੀ।
ਕਿਸੇ ਤੇ ਵੀ ਜ਼ਬਰ ਹੋਇਆ, ਜਦੋਂ ਮੁਕਾਬਲੇ ਹੁੰਦੇ ਰਹੇ ਨੇ, ਝੂਠੇ ਮੁਕਾਬਲੇ, ਬੇਦੋਸ਼ੇ ਲੋਕਾਂ ਦੇ ਕਤਲ ਹੁੰਦੇ ਰਹੇ ਨੇ, ਚਾਹੇ ਉਹ ਕਿਸੇ ਦੇ ਨੇ, ਚਾਹੇ ਹਿੰਦੂਆਂ ਦੇ ਮਾਰੇ ਗਏ, ਚਾਹੇ ਸਿੱਖਾਂ ਦੇ ਮਾਰੇ ਗਏ, ਚਾਹੇ ਪੁਲਿਸ ਦੇ ਮਾਰੇ ਗਏ, ਚਾਹੇ ਕਿਸੇ ਦਾ ਪਰਿਵਾਰ ਮਾਰਿਆ ਗਿਆ, ਬੇਦੋਸ਼ੇ ਕਤਲਾਂ ਦੇ ਅਸੀਂ ਹਮੇਸ਼ਾ ਵਿਰੋਧ 'ਚ ਰਹੇ ਹਾਂ, ਹਮੇਸ਼ਾ ਹੀ, ਪਹਿਲਾਂ ਵੀ ਰਹੇ ਹਾਂ ਤੇ ਹੁਣ ਵੀ ਕਰਦੇ ਹਾਂ।
ਹੂੰ ਜੀ, ਹੂੰ ਹੂੰ ਹੂੰ
ਉਹ ਬੇਦੋਸ਼ੇ ਕਤਲ ਕਰਨ ਵਾਲੇ ਕੇ ਪੀ ਐਸ ਗਿੱਲ ਕੌਣ ਸੀ ਬਾਈ? ਉਹ ਵੀ ਤਾਂ ਸਿੱਖ ਸੀ ਨਾ।
ਹੂੰ
ਤੇ ਇਸ ਕਰਕੇ ਵੈਦੀਆ ਕੌਣ ਸੀ? ਉਹ ਹਿੰਦੂ ਸੀ।
ਹੂੰ
ਅਸੀਂ ਉਹਨਾਂ ਦਾ ਜਿਹੜਾ ਵੀ ਕਾਤਲ ਹੈ, ਅਸੀਂ ਇਹ ਤਾਂ ਨਹੀਂ ਦੇਖਣਾ ਵੀ ਉਹ ਕਾਤਲ ਕਿਹੜੇ ਧਰਮ ਦਾ, ਕਿਹੜੀ ਜਾਤ ਦਾ, ਇਹਦਾ ਵਿਰੋਧ ਕਰਨਾ ਕਿ ਨਹੀਂ ਕਰਨਾ।
ਹੂੰ ਹੂੰ ਹੂੰ
ਜਿਹੜਾ ਜਾਬਰ ਹੈ ਉਹ ਤਾਂ ਜਾਬਰ ਹੈ ਨਾ।
ਹੂੰ
ਜਾਬਰ ਤਾਂ ਕਿਸੇ ਜਾਤ ਦਾ, ਕਿਸੇ ਗੋਤ ਦਾ, ਕਿਸੇ ਧਰਮ ਦਾ ਹੋਵੇ, ਜਾਬਰ ਦਾ ਵਿਰੋਧ ਅਸੀਂ ਕਰਾਂਗੇ।
ਹੂੰ ਹੂੰ
ਹੁਣ ਕਾਰਪੋਰੇਟ ਦੀ ਅਸੀਂ ਜਾਤ ਪੁੱਛਾਂਗੇ ਪਹਿਲਾਂ ਵੀ ਕੀ ਹੈ।
ਹੂੰ
ਅਸੀਂ ਅੰਬਾਨੀਆਂ ਨੂੰ ਪੁੱਛਣ ਜਾਈਏ ਵੀ ਤੁਹਾਡਾ ਗੋਤ ਕੀ ਹੈ, ਧਰਮ ਕੀ ਹੈ।
ਹੂੰ
ਉਹ ਕਾਰਪੋਰੇਟ ਨੇ ਲੁੱਟਦੇ ਨੇ, ਲੁੱਟਦੇ ਇਕੱਲੇ ਹਿੰਦੂਆਂ ਨੂੰ ਨਹੀਂ, ਇਕੱਲੇ ਮੁਸਲਮਾਨਾਂ ਨੂੰ ਨਹੀਂ, ਇਕੱਲੇ ਸਿੱਖਾਂ ਨੂੰ ਨਹੀਂ, ਸਾਰਿਆਂ ਨੂੰ ਲੁੱਟਦੇ ਨੇ।
ਹੂੰ ਹੂੰ
ਉਹ ਕੰਮ ਕਰਨ ਵਾਲੇ ਬੰਦਿਆਂ ਨੂੰ ਸਾਰਿਆਂ ਨੂੰ ਲੁੱਟਦੇ ਨੇ।
ਹੂੰ
ਇਸ ਕਰਕੇ ਸਾਨੂੰ ਤਾਂ ਅਸੀਂ ਤਾਂ ਇਹ ਕਹਿੰਦੇ ਵੀ ਇਹ ਕਾਰਪੋਰੇਟ ਹੈ। ਕਾਰਪੋਰੇਟ ਕੋਈ ਵੀ ਧਰਮ ਦਾ ਬੰਦਾ ਹੋ ਸਕਦਾ, ਕਿਸੇ ਵੀ ਜਾਤ ਦਾ ਬੰਦਾ ਹੋ ਸਕਦਾ।
ਸਾਡੀ ਤਾਂ ਉਹਨਾਂ ਨਾਲ ਲੜਾਈ ਹੈ, ਸਾਡੀ ਆ ਤਾਂ ਵਿੱਚ ਵਿਚਾਲੇ ਤਾਂ ਐਵੇਂ ਗਿੱਟਾਂ 'ਚ ਵੱਜਦੇ ਫਿਰਦੇ ਨੇ ਸਾਡੇ, ਸਾਡੀ ਇਹਨਾਂ ਨਾਲ ਤਾਂ ਕੋਈ ਲੜਾਈ ਨਹੀਂ।
ਉਹ ਇੱਥੋਂ ਗਲਤ ਹੁੰਦਾ ਨਾ ਕਿ ਤੁਸੀਂ ਸਟੇਜ ਦੇ ਉੱਤੇ ਵੀ ਗੁਰਦੁਆਰਿਆਂ ਦੇ ਵਿੱਚ ਮੀਟਿੰਗਾਂ ਰੱਖ ਲੈਂਦੇ ਹੋ, ਲੰਗਰ ਵੀ ਖਾ ਲੈਂਦੇ ਹੋ, ਤੇ ਸਟੇਜ ਦੇ ਉੱਤੇ ਤੁਸੀਂ ਬੋਲੇ ਸੋ ਨਿਹਾਲ ਦਾ ਨਾਅਰਾ ਨਹੀਂ ਲਾਉਣ ਦਿੰਦੇ।
ਬਲਕ ਗੱਲ ਸੁਣੋ ਬਾਈ, ਸੌ ਨਿਹਾਲ ਦਾ ਨਾਅਰਾ ਸੀ ਸਟੇਜ ਤੋਂ ਇਸ ਕਰਕੇ ਐ ਨਹੀਂ ਹੈਗਾ ਵੀ ਅਸੀਂ ਸੌ ਨਿਹਾਲ ਦਾ ਨਾਅਰਾ ਮਾਰਦੇ ਨਹੀਂ।
ਹਾਂਜੀ। ਹੂੰ।
ਜਿਹੜਾ ਤੁਸੀਂ ਕਹਿੰਦੇ ਵੀ ਗੁਰਦੁਆਰੇ 'ਚ ਲੰਗਰ ਖਾਂਦੇ ਹੋ, ਤੁਹਾਨੂੰ ਇਹ ਪਤਾ ਜਿਹੜੇ ਵੀ ਗੁਰਦੁਆਰੇ 'ਚ ਸਾਡੀ ਦੁਪਹਿਰ ਨੂੰ ਮੀਟਿੰਗ ਹੁੰਦੀ ਹੋਵੇ ਜਾਂ ਦੁਪਹਿਰ ਦਾ ਖਾਣੇ ਦੀ ਆ, ਅਸੀਂ ਤਾਂ ਉਸ ਦੇ ਵਿੱਚ ਗੱਟਾ ਗੱਟਾ ਸਮਾਹੀ ਦਾ ਕਣਕ ਦਾ ਸਾਲ 'ਚ ਇਕੱਠਾ ਕਰਕੇ ਕਣਕ ਦਿੰਦੇ ਹਾਂ।
ਹੂੰ। ਜੀ। ਜੀ।
ਤੁਹਾਨੂੰ ਇੱਕ ਪਤਾ ਹੋਣਾ ਚਾਹੀਦਾ।
ਠੀਕ ਹੈ
ਜੇ ਗੁਰਦੁਆਰੇ 'ਚ ਅਸੀਂ ਚਾਹ ਵੀ ਕਰਨੀ ਪੈ ਜੇ ਜਾਂ ਸਾਡੀ ਲਗਾਤਾਰ ਉੱਥੇ ਮੀਟਿੰਗ ਚੱਲਦੀ ਹੈ ਕਿਸੇ ਗੁਰੂ ਘਰ 'ਚ, ਵੈਸੇ ਗੁਰੂ ਘਰ ਵਾਲੇ ਸਾਤੋਂ ਕਦੇ ਲੈਂਦੇ ਨਹੀਂ, ਪਰ ਅਸੀਂ ਉਸ ਗੁਰੂ ਘਰ ਦੇ ਵਿੱਚ ਉਹ ਉਹ ਚਾਹ ਅਤੇ ਦੁੱਧ ਇੱਥੋਂ ਲੈ ਕੇ ਜਾਂਦੇ ਹਾਂ।
ਜੀ। ਜੀ। ਠੀਕ ਹੈ। ਠੀਕ ਹੈ।
ਹਾਲਾਂਕਿ ਸਾਨੂੰ ਕਹਿ ਦਿੰਦੇ ਨੇ ਵੀ ਇਹ ਤੁਸੀਂ ਖੇਚਲਾ ਨਾ ਕਰਿਆ ਕਰੋ। ਇਹ ਗੁਰੂ ਘਰ ਹੈ ਕਿਹਦੇ ਨੇ?
ਠੀਕ ਹੈ। ਹੂੰ।
ਜਿਹੜਾ ਗੁਰੂ ਘਰ ਦੇ ਵਿੱਚ ਉੱਥੇ ਸੇਵਾਦਾਰ ਹੈ, ਉਹ ਆਪ ਤਾਂ ਕੁਛ ਕਰਦਾ ਨਹੀਂ ਵਿਚਾਰਾ, ਉਹ ਤਾਂ ਸੇ ਸਾਂਭ ਸੰਭਾਲ ਵਾਸਤੇ ਹੈ, ਰਾਸ਼ਨ ਪਾਣੀ ਤਾਂ ਲੋਕਾਂ ਨੇ ਦੇਣਾ ਹੁੰਦਾ।
ਹੂੰ। ਹੂੰ। ਜੀ। ਜੀ।
ਅਸੀਂ ਲੋਕ ਹਾਂ, ਸਾਡੇ ਗੁਰਦੁਆਰੇ ਨੇ, ਸਾਡੀ ਕਮਿਊਨਿਟੀ ਦੇ ਗੁਰਦੁਆਰੇ ਨੇ, ਅਸੀਂ ਆਪਦਾ ਰਾਸ਼ਨ ਪਾਣੀ ਉੱਥੇ ਦਿੰਦੇ ਹਾਂ ਅਤੇ ਅਸੀਂ ਉਹ ਪੂਰੀ ਸੰਗਤ ਨੂੰ ਛਕਦੇ ਹਾਂ, ਇਹ ਤਾਂ ਨਹੀਂ ਵੀ ਅਸੀਂ ਛਕ ਆਉਂਦੇ ਉੱਥੇ।
ਹੂੰ। ਜੀ। ਜੀ। ਹੂੰ।
ਇਸ ਕਰਕੇ ਅਸੀਂ ਜਿਹੜੀ ਕਮਿਊਨਿਟੀ ਦੇ ਵਿੱਚ ਰਹਿੰਦੇ ਹਾਂ, ਇੱਥੇ ਸਿੱਖ ਕਮਿਊਨਿਟੀ ਵੱਧ ਹੈ।
ਹੂੰ। ਜੀ।
ਸਾਡੇ ਪਿੰਡ 'ਚ ਤੁਸੀਂ ਦੇਖ ਲਓ ਹੁਣ ਸਾਰੇ ਸਿੱਖ ਨੇ ਅਤੇ ਸਾਰੀ ਕਮਿਊਨਿਟੀ ਸਿੱਖਾਂ ਦੀ ਹੈ, ਸਾਰੇ ਰਸਮ ਰਿਵਾਜ ਉਸੇ ਤਰ੍ਹਾਂ ਉਸੇ ਕਮਿਊਨਿਟੀ ਦੇ ਆਧਾਰ 'ਤੇ ਹੁੰਦੇ ਨੇ ਅਤੇ ਅਸੀਂ ਉਹਨਾਂ ਦੇ ਵਿੱਚ ਹੀ ਸ਼ਾਮਲ ਹਾਂ।
ਜੀ। ਜੀ। ਹੂੰ। ਤੁਸੀਂ ਵੀ ਸਿੱਖ ਹੋ?
ਕਾਹਦਾ ਤੁਹਾਨੂੰ ਕੀ ਲੱਗਦਾ ਮੈਂ ਮੁਸਲਮਾਨ ਹਾਂ?
ਕਹਿੰਦੇ ਆ ਨਾ, ਕਹਿੰਦੇ ਮੰਨਦੇ ਨਹੀਂ ਤੁਸੀਂ।
ਮੰਨਣਾ ਕੀ, ਉਹਨਾਂ ਵਾਂਗੂ ਮੰਨੋ, ਉਹਨਾਂ ਵਾਂਗੂ ਕਰੋ, ਜੋ ਉਹ ਕਹਿੰਦੇ ਨੇ ਉਹ ਕਰੋ, ਤਾਂ ਸਿੱਖ ਹਾਂ ਅਸੀਂ।
ਹੂੰ। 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 ਹਾਂ ਜੀ।
ਜਿਵੇਂ ਸਿਮਰਜੀਤ ਮਾਨ ਸਾਨੂੰ ਕਹਿੰਦਾ ਉਵੇਂ ਅਸੀਂ ਕਰੀਏ ਫਿਰ ਅਸੀਂ ਸਿੱਖ ਹਾਂ।
ਹਾਂ। ਹਾਂ ਜੀ।
ਜਿਵੇਂ ਸਾਨੂੰ ਅੰਮ੍ਰਿਤਪਾਲ ਕਹਿੰਦਾ ਉਵੇਂ ਅਸੀਂ ਕਰੀਏ ਫਿਰ ਅਸੀਂ ਸਿੱਖ ਹਾਂ।
ਹੂੰ।
ਜੇ ਸਾਡਾ ਮਹਾਂਦਰਾ ਸਿੱਖਾਂ ਵਾਲਾ ਫਿਰ ਤੁਸੀਂ ਸਿੱਖ ਨਹੀਂ, ਜੇ ਤੁਸੀਂ ਅੰਮ੍ਰਿਤ ਨਹੀਂ ਛਕਿਆ ਫਿਰ ਤੁਸੀਂ ਸਿੱਖ ਨਹੀਂ।
ਹੂੰ। ਹੂੰ।
ਤੁਹਾਨੂੰ ਇਹ ਗੱਲ ਦਾ ਪਤਾ ਮਨਿੰਦਰ ਵੀ ਸੰਤਾਲੀ ਤੋਂ ਬਾਅਦ ਸਾਡੇ ਇੱਥੇ ਸੁਨਾਮ ਸ਼ਹਿਰ ਹੈ, ਸਾਡੇ ਜਿਹੜੇ ਸੰਤਾਲੀ ਤੋਂ ਬਾਅਦ ਪਾਕਿਸਤਾਨ ਚੋਂ ਆਏ ਹੋਏ ਨੇ ਰਿਫਿਊਜੀ ਲੋਕ, ਉਹ ਹਿੰਦੂ ਕਮਿਊਨਿਟੀ ਦੇ ਨੇ ਬਹੁਤ ਸਾਰੇ ਲੋਕ, ਉਹਨਾਂ ਦੀ ਗਿਣਤੀ ਕਾਫੀ ਹੈ।
ਜੀ। ਹਾਂਜੀ। ਜੀ। ਹੂੰ।
ਉਹ ਮੈਂ ਸਾਡੀ ਉਹਨਾਂ ਦੇ ਆਉਣੀ ਜਾਣੀ ਬਣ ਗਈ, ਉਹਨਾਂ ਦਾ ਕੱਪੜੇ ਦਾ ਬਿਜ਼ਨਸ ਸੀਗਾ, ਅਸੀਂ ਉਹਨਾਂ ਦੇ ਆਉਂਦੇ ਜਾਂਦੇ ਸੀ।
ਹੂੰ।
ਇੱਕ ਦਿਨ ਮੈਂ ਗਿਆ ਸਵੇਰੇ ਸਵੇਰੇ ਸਾਜਰੇ, ਸਾਨੂੰ ਕੋਈ ਕੰਮ ਸੀਗਾ, ਉਹਨਾਂ ਨੇ ਗਾਹਾਂ ਜਾਣਾ ਸੀ। ਜਿਹੜਾ ਉਹਨਾਂ ਦਾ ਡੈਡੀ ਸੀ ਉਹ ਪਾਠ ਕਰਨ ਲੱਗ ਰਿਹਾ, ਜਿਹੜੇ ਕਮਰੇ 'ਚ ਉਹ ਪਾਠ ਕਰਨ ਲੱਗ ਰਿਹਾ, ਉਦੋਂ ਇਹ ਹੈ ਨਹੀਂ ਸੀ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਰਹਿ ਸਕਦਾ।
ਹੂੰ।
ਉਹਨਾਂ ਦਾ ਗੁਰੂ ਗ੍ਰੰਥ ਰੱਖਿਆ ਹੋਇਆ, ਉਹ ਕਮਰਾ ਬਹੁਤ ਵਧੀਆ ਸਜਾਇਆ ਹੋਇਆ ਅਤੇ ਉਹਦੀ ਰੁਮਾਲ ਆਪਦੇ ਸਿਰ 'ਤੇ ਬੰਨੀ ਹੋਈ, ਕੱਪੜੇ ਦੇ ਚਿੱਟੇ ਪਾਏ ਹੋਏ, ਪਾਠ ਕਰਨ ਲੱਗ ਰਿਹਾ। ਉਹ ਪਾਠ ਕਰਕੇ ਜਦੋਂ ਉੱਠ ਕੇ ਆਇਆ, ਨਤਮਸਤਕ ਹੋ ਕੇ ਕਮਰਾ ਬੰਦ ਕਰਕੇ ਮੇਰੇ ਕੋਲ ਆਇਆ। ਮੈਂ ਉਹਨਾਂ ਭਾਈ ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਹੋ? ਕਹਿੰਦੇ ਜੀ ਅਸੀਂ ਤਾਂ ਮੰਨਦੇ ਹਾਂ ਗੁਰੂ ਨੂੰ।
ਹੂੰ।
ਕਹਿੰਦੇ ਅਸੀਂ ਤਾਂ ਸਾਡੇ ਤਾਂ ਸਾਰਾ ਸਾਰੀ ਜਿਹੜੀ ਇਹ ਬਰਾਦਰੀ ਹੈ ਉੱਧਰੋਂ ਆਈ ਹੋਈ ਹੈ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ।
ਹੂੰ। ਹੂੰ।
ਇਹ ਅੱਜ ਤੋਂ ਮੇਰੇ ਖਿਆਲ ਚਾਲੀ ਸਾਲ ਪਹਿਲਾਂ ਦੀ ਗੱਲ। ਅੱਜ ਉਹ ਸਾਰੇ ਦੇ ਸਾਰੇ ਮੰਦਰਾਂ 'ਚ ਜਾ ਕੇ ਪਾਠ ਪੂਜਾ ਕਰਦੇ।
ਹੂੰ।